ਸਰ, ਕੀ ਮਸਲਾ ਜੀ? ਹਾਂਜੀ।
ਆਓ।
ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ
ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਤੇ ਤੁਸੀਂ ਕੀ ਕਰਨਾ ਹੈ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਕਵਰ ਕਰਨੇ, ਫਿਰ ਹੱਥ ਕਿੱਦਾਂ ਮਾਰਨ ਦੇ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ?
ਮੈਨੂੰ ਕੀ
ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ। ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬੈ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ। ਓ ਯਾਰ, ਸ਼ਾਰਟ ਕਰ, ਸ਼ਾਰਟ ਕਰ ਇਹਦੇ, ਸ਼ਾਰਟ ਕਰ ਮੁਲਾਜ਼ਮ ਬਾਹਰ ਸ਼ਾਰਟ ਇਹਨਾਂ ਦੇ। ਹੁਣ ਤੇ ਮੈਂ ਦੱਸ।
ਅਬੇ ਬਿਲ ਖੋਲੋ। ਐਮ ਖਾਓ ਬਲੇਡ। ਕਿੱਥੇ ਕਰੋ ਬਿੱਲ?
ਬਹੁਤ ਜ਼ਿਆਦਾ।
ਕੱਢਦਾ ਹੋ ਗਿਆ। ਆ ਪੈਂਤੀ ਹਜ਼ਾਰ ਵਾਲਾ ਇੱਕ ਕੱਢੋ ਬਾਜੀ। ਉਹ ਪੱਲਾ ਖਾਓ ਵੀਹ ਹਜ਼ਾਰ ਵਾਲਾ। ਪੱਚੀ ਹਜ਼ਾਰ ਵਾਲਾ, ਛਿਆਲੀ ਹਜ਼ਾਰ ਵਾਲਾ।
ਸਰ, ਕੀ ਮਸਲਾ ਜੀ? ਹਾਂਜੀ।
ਆਓ ਮੁੰਡਿਆ।
ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ
ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਤੇ ਤੁਸੀਂ ਕੀ ਕਰਨਾ ਹੈ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਕਵਰ ਕਰਨੇ, ਫਿਰ ਹੱਥ ਕਿੱਦਾਂ ਮਾਰਨ ਦੇ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ?
ਮੈਨੂੰ ਕੀ
ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ। ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬੈ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ। ਓ ਯਾਰ, ਸ਼ਾਰਟ ਕਰ, ਸ਼ਾਰਟ ਕਰ ਇਹਦੇ, ਸ਼ਾਰਟ ਕਰ ਮੁਲਾਜ਼ਮ ਬਾਹਰ ਸ਼ਾਰਟ ਇਹਨਾਂ ਦੇ। ਹੁਣ ਤੇ ਮੈਂ ਦੱਸ। ਬਾਬਾ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ?
ਮੇਰਾ ਆਕਾਸ਼ਦੀਪ ਸਿੰਘ ਹੈ ਜੀ ਨਾਂ।
ਹਾਂਜੀ, ਕੀ ਗੱਲ?
ਇੱਥੇ ਰਾਧੇ ਕ੍ਰਿਸ਼ਨਾ ਅ, ਮਤਲਬ ਹੋਸਪਿਟਲ 'ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ। ਬ੍ਰੇਨ ਅਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ ਪੌਣੇ ਦੋ ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ ਸਵਾ ਲੱਖ ਰੁਪਏ ਆਪਾਂ ਦੇ ਦਿੱਤਾ ਤੇ ਸੱਤਰ ਹਜ਼ਾਰ ਰੁਪਏ ਹੋਰ ਬਣਾ ਕੇ ਬੈਠੇ ਆ ਜੀ। ਤੇ ਥੋੜ੍ਹਾ ਇਹਨਾਂ ਨੂੰ ਕਿਹਾ ਵੀ ਸ਼ੋਰਟ ਮਤਲਬ ਕਰੋ ਤੁਸੀਂ, ਤੇ ਨਹੀਂ ਕਰਦੇ ਪਏ। ਇੱਕ ਸੌ ਚਾਰ 'ਤੇ ਵੀ ਆਪਾਂ ਜਿੱਦਾਂ ਆਯੁਸ਼ਮਾਨ ਕਾਰਡ ਇੱਕ ਸੌ ਚਾਰ 'ਤੇ ਫੋਨ ਲਾ ਕੇ ਵੇਖਿਆ ਜੀ, ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ।
ਕੌਣ ਹੈ ਤੁਹਾਡੇ ਇੱਥੇ?
ਮੇਰੇ ਫਾਦਰ ਸਾਹਿਬ ਹੈ ਜੀ।
ਕੀ ਕਿੰਨ- ਕੀ ਨਾਮ ਹੈ ਤੇ ਕਿੰਨੀ ਉਮਰ?
ਬਲਵਿੰਦਰ ਸਿੰਘ ਹੈ ਜੀ, ਪੰਤਾਲੀ ਈਅਰ ਓਲਡ ਹੈ ਉਹਨਾਂ ਦੀ ਹੈਗੀ ਹੈ।
ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ?
ਚਾਰ ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ ਪੰਜ ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ। ਚਾਲੀ ਹਜ਼ਾਰ ਦਾ ਪੈਕੇਜ ਦੱਸਿਆ ਜੀ ਇਹਨਾਂ ਨੇ ਤੇ ਹੁਣ ਥੋੜਾ ਪੰਦਰਾਂ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਅਤੇ ਪੰਦਰਾਂ ਹਜ਼ਾਰ ਰੁਪਏ ਟੋਟਲ ਖਰਚਾ ਜਾਂਦਾ, ਪਲੱਸ ਆਈ ਜਾਂਦਾ ਆਉਣ ਜਾਣ ਦਾ। ਚਲੋ ਸਾਨੂੰ ਉਹ ਵੀ ਦਾ ਅਤੇ ਹੁਣ ਕੋਈ ਦੱਸਦੇ ਨਹੀਂ ਪਏ, ਮਤਲਬ ਵਧਾਈ ਜਾਂਦੇ ਅੱਗੇ।
ਹੁਣ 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 ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਠੀਕ ਕਰਨ ਇਲਾਜ ਉਹਨਾਂ ਦਾ, ਵਧੀਆ ਕਰਨ ਅਤੇ ਆਹ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤਾਂ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ।
ਕੀ ਕਾਰਡ ਬਣਿਆ ਤੁਹਾਡਾ ਆਯੁਸ਼ਮਾਨ?
ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ, ਫਾਦਰ ਸਾਹਿਬ ਦਾ।
ਕੀ ਕਹਿੰਦੇ ਆ?
ਕੋਈ ਇੱਕ ਸੌ ਚਾਰ 'ਤੇ ਆਪਾਂ ਉੱਦਾਂ ਵੀ ਪੁੱਛਿਆ, ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇਜ ਨਹੀਂ ਹੈਗੇ ਜੀ।
ਹਾਂ, ਉਹਨਾਂ ਦਾ ਮਾਮਾ ਮੇਰਾ।
ਅੱਛਾ, ਤੇ ਇਹਨਾਂ ਨੇ ਚਾਲੀ ਹਜ਼ਾਰ ਦਾ ਪੈਕੇਜ ਕੀਤਾ ਸੀ?
ਹਾਂਜੀ ਹਾਂਜੀ, ਚਾਲੀ ਹਜ਼ਾਰ ਦਾ ਪੈਕੇਜ ਕੀਤਾ ਜੀ।
ਤੇ ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਆ ਹੁਣ ਤੱਕ?
ਹੁਣ ਤੱਕ ਸਵਾ ਲੱਖ ਰੁਪਈਆ ਲਾਏ, ਪਲੱਸ ਹੀ ਹੋ ਗਿਆ ਜੀ।
ਟੋਟਲ ਕਿੰਨਾ
ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ?
ਟੋਟਲ ਸਵਾ ਲੱਖ ਤੋਂ ਪਲਾ ਪਲੱਸ ਹੋ ਗਿਆ ਜੀ।
ਪਲੱਸ ਹੀ ਹੈ ਜੀ।
ਕਿੰਨਾ ਬਿੱਲ ਬਣਿਆ ਹੁਣ?
ਕਿੰਨਾ ਬਿੱਲ ਬਣਿਆ ਹੁਣ ਤੱਕ?
ਸਵਾ ਲੱਖ ਬਣ- ਪੌਣੇ ਦੋ ਲੱਖ ਰੁਪਈਆ ਬਣਿਆ ਜੀ।
ਕੀ ਕਹਿੰਦੇ ਹੁਣ?
ਹੁਣ ਕੋਈ ਦੱਸਦੇ ਨਹੀਂ ਹੈ ਕੋਈ,
ਹੁਣ ਕੀ ਕਹਿੰਦੇ?
ਹੁਣ ਇਹ ਸਰ ਇਹੀ ਕਹਿ ਰਿਹਾ ਕਿ ਮਤਲਬ
ਕੋਈ ਆਯੁਸ਼ਮਾਨ ਦਾ ਨਹੀਂ ਕਰਦੇ ਪਏ।
ਪੁਲਿਸ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ?
ਪੁਲਿਸ ਉਹਨਾਂ ਨੇ ਬੁਲਾਇਆ।
ਪੁਲਿਸ ਉਹਨਾਂ ਨੇ ਬਣਾਈ ਜੀ, ਡਾਕਟਰ ਸਾਹਿਬ ਨੇ।
ਤੇ ਲੱਗਦਾ ਨਹੀਂ ਕਿ ਨਾ ਪੁਲਿਸ ਵਾਲੇ ਵੀ ਰਲੇ ਪਏ ਉਹਨਾਂ ਨਾਲ?
ਪੁਲਿਸ ਵਾਲੇ ਤੇ ਕੋਈ ਗੱਲਬਾਤ ਨਹੀਂ ਕਰਦੇ, ਮੋਟਰਸਾਈਕਲ ਨੂੰ ਸਗੋਂ ਆ ਮਾਰ ਕੇ ਕੈਮਰੇ ਨੂੰ ਲੱਤ 'ਤੇ ਗਾਂਹ ਗਏ ਆ ਜੀ। ਕੋਈ ਗੱਲਬਾਤ ਨਹੀਂ ਸੁਣਦੇ ਜੀ। ਹਾਂਜੀ, ਡਾਕਟਰ ਸਾਹਿਬ ਵੀ ਸਗੋਂ ਉੱਦਣ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ।
ਟਾਈਮ ਤੇ ਡੈਜ਼ਿਗਨੇਸ਼ਨ ਦੱਸ ਦਿਓ ਸਰ।
ਆਪਣੇ ਹਸਪਤਾਲ ਦਾ ਨਾਮ ਇੱਧਰ ਦੱਸ ਦਿਓ।
ਇਹ ਦੱਸ ਦਿਓ।
ਹਾਂਜੀ,
ਮੇਰਾ ਨਾਮ ਰਮਨ ਹੈ। ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ, ਪਿੱਲਰ ਨੰਬਰ ਛੱਤੀ, ਬਟਾਲਾ ਰੋਡ 'ਤੇ ਹੋਸਪਿਟਲ ਹੈ। ਇਹ ਪੇਸ਼ੈਂਟ ਸਾਡੇ ਕੋਲ ਚਾਰ ਤਰੀਕ ਨੂੰ ਆਇਆ।
ਕੀ ਨਾਮ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ ਪੰਜ ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ
ਹੂੰ
ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ। ਔਰ ਉਹਦੇ ਦੋ ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ। ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ ਅੱਠ ਹਜ਼ਾਰ ਆਈਸੀਯੂ ਦਾ ਪੈ ਰਿਹਾ, ਦੋ ਹਜ਼ਾਰ ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਕੀ ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਦੇਖੋ ਜੀ, ਇਹ ਪੇਸ਼ੈਂਟ ਪਿਛਲੇ ਚਾਰ ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਹੈ, ਸਾਨੂੰ ਅਸੀਂ ਪੈਸੇ ਦਿਓ ਦੇ। ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਗਾ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ। ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ। ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਨੇ, ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਊਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਇਨ ਡਿਮਾਂਡ ਹੈਗੀ ਹੈ।
ਹੁਣ ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਡਾਕਟਰ ਸਾਹਿਬ, ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਹਸਪਤਾਲ 'ਚ ਕੋਈ ਆਯੁਸ਼ਮਾਨ ਕਾਰਡ ਹੀ ਚੱਲਦਾ ਇੱਥੇ?
ਆਯੁਸ਼ਮਾਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ, ਜਿਹਦੇ 'ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਹਾਂ, ਯੂਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਹਾਂ।
ਹੂੰ
ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ।
ਨਹੀਂ, ਇਹਨਾਂ ਜਿਹੜਾ ਆਪਰੇਸ਼ਨ ਹੋਇਆ ਉਹ ਕਾਹਦਾ ਆਇਆ ਤੇ ਉਹ ਨਹੀਂ ਚੱਲਦਾ ਇੱਥੇ?
ਹੈਮਰੇਜ ਦਾ ਜੋ ਜੀ।
ਉਹ।
ਉਹ ਉਹ ਆਯੁਸ਼ਮਾਨ 'ਚ ਨਹੀਂ ਕਵਰ ਹੁੰਦਾ।
ਬ੍ਰੇਨ ਹੈਮਰੇਜ।
ਕਿਹੜੀ ਚੀਜ਼?
ਕਿਹੜੀ ਚੀਜ਼ ਦਾ ਇਲਾਜ ਹੋਇਆ?
ਕਰਨੋਟਮੀ।
ਹੋਰ ਕੀ ਦਿੱਤਾ ਦਵਾ?
ਕਰਨੋਟਮੀ ਤੋਂ ਬਾਅਦ ਟ੍ਰੈਕਲੋਸਟਮੀ ਹੋਈ ਹੈ। ਇਹ ਦੋਨੇ ਆਯੁਸ਼ਮਾਨ 'ਚ ਕਵਰ ਨਹੀਂ ਹੁੰਦੀਆਂ।
ਨਿਊਰੋਲੋਜੀ ਦਿਮਾਗ ਦੀ ਹੋਈ?
ਹਾਂ, ਉਹਦੇ 'ਚ ਸਾਰਾ ਦਿਮਾਗ ਦਾ ਇੱਕ ਹਿੱਸਾ ਨਿਕਾਲ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਹੋਇਆ ਸੀ, ਸਾਰਾ ਬਾਹਰ ਨਿਕਾਲਿਆ।
ਹੂੰ
ਉਹ ਆਯੁਸ਼ਮਾਨ 'ਚ ਕਵਰ ਨਹੀਂ ਹੁੰਦਾ। ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ, ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦਿੰਦੇ ਹਾਂ, ਜਿਹਦੇ 'ਚ ਐਵਰੇਜ ਰੋਜ਼ ਦੇ ਸਾਡੇ ਕੋਲ ਦਸ ਡਾਇਲਿਸਿਸ ਹੁੰਦੇ ਆ। ਉਹਦੇ ਨਾਲ ਚੂਲ
ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੁਣ ਤੱਕ ਤੇ ਕਿੰਨੇ ਇਹਨਾਂ ਦੇ ਤੁਸੀਂ ਬਣਾਏ ਆ ਬਣਾਇਆ?
ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਤੇ ਹੋਏ ਇਹਨਾਂ ਨੇ?
ਇਹਨਾਂ ਦਾ ਚੁਹੱਤਰ ਹਜ਼ਾਰ ਰੁਪਏ ਬਕਾਇਆ ਹੈ।
ਹੂੰ
ਇਹਨਾਂ ਨੇ ਅ, ਦੋ ਸਰਜਰੀ ਹੋਈਆਂ, ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ ਇੱਕ ਲੱਖ ਰੁਪਏ ਦਿੱਤਾ। ਚੁਹੱਤਰ ਹਜ਼ਾਰ ਸਾਡਾ ਬਕਾਇਆ ਹੈਗਾ।
ਪਰ ਮਰੀਜ਼ ਕਹਿ ਰਿਹਾ ਕਿ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ।
ਦੇਖੋ, ਉਹਦੇ ਵਿੱਚ ਕੀ ਹੁੰਦਾ ਹੈ ਕਿ ਐਡਜਸਟਮੈਂਟ ਹੁੰਦੀ ਹੈ। ਜਿਹੜਾ ਕਿ ਸਾਡਾ ਹੈਲਥ ਕੇਅਰ ਸੈਕਟਰ ਹੈ, ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਹੈ ਕਿ ਪੇਸ਼ੈਂਟ ਦਾ ਵੀ ਕੰਮ ਐਡਜਸਟਮੈਂਟ ਹੋ ਜਾਏ ਔਰ ਹਸਪੀਟਲ ਲੋਸ ਨਾ ਹੋਵੇ।
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਕਿ ਇੰਨੇ ਪੈਸੇ ਲੱਗਣੇ?
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ, ਵੀਡੀਓ ਕੰਸੈਂਟ ਹੈਗੇ ਹੈ, ਇਹਨਾਂ ਦੇ ਰਿਟਨ ਕੰਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ, ਸਭ ਦੇ ਸਾਡੇ ਕੋਲ ਕੰਸੈਂਟ ਹੈਗੇ। ਇੱਕ ਇੱਕ ਇਕੱਲੀ ਇਕੱਲੀ ਚੀਜ਼ ਦੇ ਸਾਡੇ ਕੋਲ ਕੰਸੈਂਟ ਹੈਗੇ ਆ।
ਜੀ।